ਇੱਕ ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਮਿਲਿਆ,
ਜੀਵਨ ਬਣਾ ਗਿਆ,
ਇੱਕ ਰਮਤਾ ਜਿਹਾ ਜੋਗੀ ਮਿਲਿਆ,
ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ।
ਜੀਵਨ ਬਣਾ ਗਿਆ, ਇੱਕ ਰਮਤਾ ਜਿਹਾ ਜੋਗੀ ਮਿਲਿਆ। ਜੀਵਨ ਬਣਾ ਗਿਆ, ਇੱਕ ਰਮਤਾ ਜਿਹਾ ਜੋਗੀ ਮਿਲਿਆ।
ਰਮਤਾ ਜਿਹਾ ਜੋਗੀ ਮਿਲਿਆ, ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਮਿਲਿਆ,
ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ। ਜੀਵਨ ਬਣਾ ਗਿਆ, ਇੱਕ ਰਮਤਾ ਜਿਹਾ ਜੋਗੀ ਮਿਲਿਆ।
ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ। ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ।
ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ।
ਉਹ ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ,
ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ।
ਉਹ ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ।
ਜ਼ਿੰਦਗੀ ਮੇਰੀ ਉਲਝ ਗਈ ਸੀ, ਉਹੀ ਸੁਲਝਾ ਗਿਆ। ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਮਿਲਿਆ,
ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ। ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ।
ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ। ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ।
ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਰਬ ਵਿਚਾਰਾਂ ਤੋਂ ਪਹਿਲਾਂ ਗੁਰਫਤਿਹ ਦੀ ਸਾਝ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਇੱਕੇ ਵਾਰੀ ਕਹਿਣ ਤੇ ਫਤਿਹ ਦਾ ਜਵਾਬ ਗੱਜ ਕੇ ਦੇਣਾ ਜੀ, ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਂ ਆਪ ਸੰਗਤਾਂ ਨੂੰ ਬਹੁਤਾ ਹੋ ਗਿਆ। ਬੜੇ ਲੰਬੇ ਸਮੇਂ ਤੋਂ ਆਪ ਜੀ ਸਤਿਗੁਰਾਂ ਦੇ ਪਿਆਰ ਦੇ ਵਿੱਚ, Baba Moni ਜੀ ਮਹਾਰਾਜ ਜੀ ਦੇ ਪਿਆਰ ਦੇ ਵਿੱਚ ਆਪ ਜੀ ਸਜ ਕਰਕੇ ਬੈਠੇ ਹੋ। ਬਹੁਤਾ ਸਮਾਂ ਨਹੀਂ ਲਾਉਣਾ ਕਿਉਂਕਿ ਸੰਗਤਾਂ ਨੇ ਘਰੋਂ ਘਰੇ ਵੀ ਜਾਣਾ ਹੈ, ਬੜੀ ਦੂਰ ਦੂਰ ਤੋਂ ਸੰਗਤਾਂ ਪਹੁੰਚੀਆਂ ਨੇ। ਬਸ ਇੱਕ ਦੋ ਕਵਿਤਾਵਾਂ ਜਿਹੜੀਆਂ ਸੰਗਤ ਨੇ ਕਹੀਆਂ ਨੇ, ਮਹਾਂਪੁਰਸ਼ਾਂ ਨੇ ਕਹੀਆਂ ਨੇ, ਇੱਕ ਦੋ ਧਾਰਨਾ ਮਹਾਂਪੁਰਸ਼ਾਂ ਨੇ ਕਹੀਆਂ ਨੇ ਔਰ ਇੱਕ ਕਵਿਤਾ ਜੋ ਬੀਬਾ ਸਤਪਾਲ ਜੀ ਵੱਲੋਂ ਹੁਕਮ ਹੋਇਆ ਸੀ ਉਹ ਪੜ੍ਹਨੀ ਹੈ। ਆਪ ਜੀ ਨੇ ਬੜੇ ਪਿਆਰ ਵਾਲੇ ਬਚਨ ਮਹਾਂਪੁਰਸ਼ਾਂ ਦੇ ਪ੍ਰਥਾਏ, ਬੜੇ ਮਹਾਂਪੁਰਸ਼ਾਂ ਤੋਂ ਸੁਣੇ ਨੇ ਕਿ ਇੱਕ ਮਹਾਂਪੁਰਸ਼ ਦਾ ਜੀਵਨ ਕਿੱਦਾਂ ਹੋਣਾ ਚਾਹੀਦਾ ਹੈਗਾ। ਬਾਬਾ ਕੁਲਦੀਪ Singh ਜੀ ਨੇ ਦੱਸਿਆ, ਜੈ ਜੈਕਾਰ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਨੇ ਨਾਮ ਜਪਿਆ। ਬਾਬਾ ਬੂਟਾ Singh ਜੀ ਮਹਾਰਾਜ ਤੋਂ ਆਪਾਂ ਸੁਣਿਆ, ਮਹਾਂਪੁਰਸ਼ਾਂ ਤੋਂ ਸੁਣਿਆ। ਤੇ ਸਾਧ ਸੰਗਤ, ਮੈਂ ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚ ਇੱਕ ਹੱਡ ਬੀਤੀ ਜਿਹੜੀ ਮੈਂ ਮੇਰੀ ਮਾਤਾ ਜੀ ਤੋਂ ਸੁਣੀ। ਉਹ ਕਹਿੰਦੇ ਅਸੀਂ Baba ਜੀ ਦੇ ਕੋਲੇ ਬੈਠੇ ਸੀ, ਬਾਬਾ Narayan Singh ਜੀ Moni ਮਹਾਰਾਜ ਜੀਆਂ ਦੇ, ਉਹਨਾਂ ਨੇ ਸਾਨੂੰ ਆਪ ਆਪਣੇ ਮੁਖਾਰਵਿੰਦ ਤੋਂ ਇਹ ਗੱਲ ਦੱਸੀ। ਕਹਿੰਦੇ ਜਦੋਂ ਅਸੀਂ ਘਰ-ਬਾਰ ਛੱਡ ਕੇ ਇੱਥੇ ਦੇ Tpa Draj ਦੇ ਟਿੱਬਿਆਂ ਦੇ ਵਿੱਚ ਆ ਬੈਠੇ ਨਾ, ਭਗਤੀ ਕਰਨ ਲੱਗੇ ਤੇ ਸਾਧ ਸੰਗਤ ਪਰਿਵਾਰ ਦਾ ਮੋਹ ਜਾਗ ਪਿਆ। ਕਹਿੰਦੇ ਦੁਬਾਰੇ ਵੀ ਪਰਿਵਾਰ ਨੂੰ ਨਾ ਮਿਲਾਈਏ। ਕਹਿੰਦੇ ਜਦੋਂ ਅਸੀਂ ਗਏ ਨਾ ਉੱਥੇ Mohali, ਬੀਬੀ ਸਤਪਾਲ ਜੀ ਵੀ ਉੱਥੇ ਵਿੱਚ ਸਨ। ਕਹਿੰਦੇ ਪੰਜੇ ਲੜਕੀਆਂ ਔਰ ਮਾਤਾ Punjab ਕੌਰ ਜੀ ਕਣਕ ਵੱਢ ਰਹੀ ਸੀ। ਸਤ ਸੰਗਤ, ਮਹਾਂਪੁਰਸ਼ਾਂ ਦੀ ਉਹਨਾਂ ਨੂੰ ਪਛਾਣ ਨਹੀਂ ਆਈ, ਨਾ ਬੀਬਾ ਸਤਪਾਲ ਜੀ ਨੂੰ ਆਈ ਕਿ ਸਾਡੇ ਪਿਤਾ ਨੇ। ਕਿਉਂ ਨਹੀਂ ਪਛਾਣ ਆਈ? ਕਿਉਂਕਿ ਜਦੋਂ ਗਏ ਸੀ ਉਦੋਂ ਤਿੰਨ ਮਣ ਦਾ ਸਰੀਰ ਸੀ, ਜਦੋਂ ਭਗਤੀ ਕਰਦੇ ਸੀ ਪੰਤਾਲੀ ਕਿਲੋ ਦਾ ਰਹਿ ਗਿਆ ਸੀ। ਗੱਜ ਕੇ ਆਖੋ ਸਤਨਾਮ ਬੈਠ ਇਕਾਂਤ ਵਿੱਚ ਨਾਮ ਧਿਆਏ, ਪਹਿਲਾਂ ਸਾਧੂ Sant ਦੀ ਮਹਿਮਾ ਫੇਰ ਹੁੰਦੀ, ਐ ਮਹਿਮਾ ਹੁੰਦੀ ਹੈ, ਸਰੀਰ ਨੂੰ ਕਸ਼ਟ ਦੇਣੇ ਪੈਂਦੇ।
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਕਹਿੰਦੇ ਮੈਂ ਪ੍ਰਸ਼ਾਦਾ ਮੰਗ ਲਿਆ ਜਾ ਕੇ, ਉਹਨਾਂ ਨੂੰ ਪਛਾਣ ਨਹੀਂ ਆਈ, ਮੈਨੂੰ ਪਛਾਣ ਆ ਗਈ ਵੀ ਮੇਰੀਆਂ ਧੀਆਂ ਤੇ ਮੇਰੀ ਪਤਨੀ ਹੈ, ਕਣਕ ਵੱਢ ਰਹੇ ਨੇ। ਮੈਂ ਪ੍ਰਸ਼ਾਦਾ ਮੰਗ ਲਿਆ। ਕਹਿੰਦੇ ਉਹਨਾਂ ਨੇ ਮੇਰੇ ਚਿਹਰੇ ਵੱਲ ਨਹੀਂ ਦੇਖਿਆ, ਮੈਨੂੰ ਨਾ ਪ੍ਰਸ਼ਾਦਾ ਦੇਤਾ ਤੇ ਮੈਂ ਆਖਿਆ ਕੋਈ ਦਾਲ ਸਬਜ਼ੀ ਨਹੀਂ ਉੱਤੇ ਰੱਖਣ ਨੂੰ, ਛਕਣ ਨੂੰ ਨਾਲ ਪ੍ਰਸ਼ਾਦਿਆਂ ਦੇ। ਕਹਿੰਦੇ ਜੀ ਜਦੋਂ ਦੇ ਇਹਨਾਂ ਦੇ ਪਿਤਾ ਜੀ ਗਏ ਨੇ, ਮਾਤਾ ਜੀ Punjab ਕੌਰ ਦੱਸਦੇ ਨੇ, ਕਹਿੰਦੇ ਜਦੋਂ ਦੇ ਇਹਨਾਂ ਦੇ ਪਿਤਾ ਜੀ ਗਏ ਨੇ ਨਾ, ਅਸੀਂ ਦਾਲ ਸਬਜ਼ੀ ਨਹੀਂ, ਅਸੀਂ ਤਾਂ ਗੰਢਾ ਤੇ ਆਹ ਚਟਨੀ ਨਾਲ ਜਾਂ ਅਚਾਰ ਨਾਲ ਹੀ ਪ੍ਰਸ਼ਾਦਾ ਛਕਦੇ ਹਾਂ। ਦੇਖੋ ਸਾਧ ਸੰਗਤ। ਤੇ ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਫਿਰ ਉੱਥੋਂ ਮੈਂ ਭੱਜ ਲਿਆ ਕਿ ਹੁਣ ਮੈਨੂੰ ਦੁਬਾਰੇ ਕਿਤੇ ਪਰਿਵਾਰ ਦਾ ਮੋਹ ਨਾ ਜਾਗ ਪਏ। ਇੱਥੇ ਆ ਕੇ ਦੁਬਾਰੇ ਤਪ ਕਰਨ ਲੱਗ ਗਿਆ। ਬਾਰਾਂ ਸਾਲ ਸੱਤ ਮਹੀਨੇ ਇੱਕੀ ਦਿਨ ਪੰਦਰਾਂ ਘੜੀਆਂ ਫਿਰ ਮਹਾਂਪੁਰਸ਼ਾਂ ਨੇ ਤਪ ਕਰਿਆ। ਤੇ ਸਾਧ ਸੰਗਤ ਤਪ ਐਸਾ ਕਰਿਆ ਤੇ ਅੱਜ ਤੁਸੀਂ ਦੇਖ ਰਹੇ ਹੋ ਜੈ ਜੈਕਾਰਾ ਹੋ ਰਹੀਆਂ ਨੇ।
ਕਿੱਡੇ ਕਿੱਡੇ ਸਥਾਨ ਮਹਾਂਪੁਰਸ਼ਾਂ ਦੇ, ਮਾਇਆ ਦਾ ਕੋਈ ਤੋਟਾ ਹੈ, ਬੇਅੰਤੀ ਹੈ, ਚੜ੍ਹਦੀ ਕਲਾ ਹੈ। ਤੇ ਆ ਤੁਸੀਂ ਦੇਖ ਰਹੇ ਹੋ ਸਾਹਮਣੇ ਗੱਡੀਆਂ ਖੜੀਆਂ, England ਦੀ ਸੰਗਤ ਨੇ ਮਰਸਡੀ ਗੱਡੀ ਭੇਟ ਕਰੀ ਉਹਨਾਂ ਵੇਲਿਆਂ ਦੇ ਵਿੱਚ, ਦੋ ਹਜ਼ਾਰ ਸਨ ਤੋਂ ਪਹਿਲਾਂ ਲੈਂਡ ਲਾਰਡ ਬੰਦਿਆਂ ਕੋਲੇ ਮਰਸਡੀ ਗੱਡੀ ਹੁੰਦੀ ਸੀ ਉਹਨਾਂ ਸਮਿਆਂ ਦੇ ਵਿੱਚ, ਤੇ ਬੜੀਆਂ ਜੈ ਜੈਕਾਰਾਂ। ਤੇ ਸਾਧ ਸੰਗਤ, ਮੈਂ ਕਈ ਵਾਰੀ ਨਾ ਜੋ ਗੁਰੂ Sahib ਨੇ ਸਾਨੂੰ ਰਾਹ ਦੱਸਿਆ, ਜਿਹੜੇ ਪੂਰਨ ਗੁਰਸਿੱਖ ਨੇ, ਪੂਰਨ ਮਹਾਂਪੁਰਸ਼ ਨੇ, ਉਹ ਫਿਰ ਉਹ ਰਾਹ ਤੇ ਚੱਲਦੇ ਹੁੰਦੇ ਨੇ। ਮੈਂ ਥੋੜ੍ਹਾ ਜਿਹਾ ਜ਼ਿਕਰ ਕਰਦਾ, ਪਿਛਲੇ ਦਿਨਾਂ ਦੇ ਵਿੱਚ ਗੁਰੂ ਅਰਜਨ Sahib ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਦਿਹਾੜੇ ਲੰਘ ਕੇ ਗਏ ਨੇ, ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਜਹਾਂਗੀਰ ਬਾਦਸ਼ਾਹ ਕਹਿੰਦਾ ਸੀ, ਕਹਿੰਦਾ ਤੁਸੀਂ ਇੱਕ ਲੱਖ ਰੁਪਈਆ ਜਮ੍ਹਾਂ ਕਰਾ ਦਿਓ। ਗੁਰੂ ਅਰਜਨ Sahib ਸੱਚੇ ਪਾਤਸ਼ਾਹ ਕਹਿਣ ਲੱਗੇ, ਅਸੀਂ ਇਹ ਸੰਗਤ ਦੇ ਮਾਇਆ ਦੇ ਵਿੱਚੋਂ ਆਪਣੇ ਵਾਸਤੇ ਮਾਇਆ ਨਹੀਂ ਵਰਤਣੀ, Gurudwara ਸਾਹਿਬਾਂ ਦੀ ਇਮਾਰਤ ਤੇ ਮਾਇਆ ਲੱਗੇਗੀ, ਲੰਗਰਾਂ ਤੇ ਲੱਗੇਗੀ। ਤੇ ਸਾਧ ਸੰਗਤ ਉਹੀ ਚਾਲੀ ਫਿਰ ਮਹਾਪੁਰਸ਼ਾਂ ਨੇ, ਮਹਾਪੁਰਸ਼ਾਂ ਕੋਲੇ ਮਰਸਡੀ ਗੱਡੀ ਦੇਖੋ। ਤੇ ਮੈਨੂੰ ਵੀਰ ਪ੍ਰਿਥੀ Singh ਦੱਸ ਰਹੇ ਸਨ, ਕਹਿੰਦੇ ਅਸੀਂ ਉਦੋਂ ਸਕੂਟਰਾਂ ਤੇ ਆਉਂਦੇ ਹੁੰਦੇ ਸੀ। ਨਹੀਂ ਪਿਤਾ ਦਾ ਹੁੰਦਾ ਕਿ ਮੈਂ ਆਪਦੀ ਧੀ ਨੂੰ ਸਾਰਾ ਕੁਛ ਹੀ ਦੇ ਦਾਂ। ਕਹਿੰਦੇ ਸਮਾਂ ਆਊ, ਹੋਊ ਸਾਰਾ ਕੁਛ, ਪਰ ਇਹ ਸੰਗਤ ਦੀ ਮਾਇਆ ਇਹਦੇ ਵਿੱਚੋਂ ਨਹੀਂ ਮੈਂ ਕੁਛ ਦਿੰਦਾ। ਗੱਜ ਕੇ ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਐਸੇ ਮਹਾਪੁਰਸ਼। ਸੋ ਆਓ ਇੱਕ ਦੋ ਧਾਰਨਾਵਾਂ ਮਹਾਂਪੁਰਸ਼ਾਂ ਦੇ ਸੰਬੰਧ ਦੇ ਵਿੱਚ ਫੇਰ ਸਮਾਪਤੀ ਹੈ। ਪਹਿਲੀ ਜਿਹੜੀ ਕਿਵਤਾ ਬੀਬਾ ਸਤਪਾਲ ਜੀ ਵੱਲੋਂ ਹੁਕਮ ਹੋਇਆ ਉਹ ਪੜ੍ਹ ਲਈਏ, ਫਿਰ ਇੱਕ ਦੋ ਧਾਰਨਾ ਆਪਾਂ ਲਗਾਤਾਰ ਇੱਕ ਇੱਕ ਟੱਪਾ ਪੜ੍ਹ ਕੇ ਨਾਲ ਦੀ ਨਾਲ ਸਮਾਪਤੀ ਕਰ ਦੇਵਾਂਗੇ। ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ, ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ, ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਖਿੱਚ ਪਵੇ ਅਨੋਖੀ ਜਿਹੀ, ਲੱਗਦਾ ਸੀ ਸਭਨਾਂ ਨੂੰ ਪਿਆਰਾ। ਖਿੱਚ ਪਵੇ ਅਨੋਖੀ ਜਿਹੀ, ਲੱਗਦਾ ਸੀ ਸਭਨਾਂ ਨੂੰ ਪਿਆਰਾ।
ਖਿੱਚ ਪਵੇ ਅਨੋਖੀ ਜਿਹੀ, ਲੱਗਦਾ ਸੀ ਸਭਨਾਂ ਨੂੰ ਪਿਆਰਾ। ਖਿੱਚ ਪਵੇ ਅਨੋਖੀ ਜਿਹੀ, ਲੱਗਦਾ ਸੀ ਸਭਨਾਂ ਨੂੰ ਪਿਆਰਾ।
ਉਹ ਭਲੇ ਦਿਹਾੜੇ ਸੀ ਤੇਰੇ ਨਾਲ ਬੀਤ ਗਏ ਜਿਹੜੇ, ਧੰਨ ਧੰਨ ਨੇ ਨੈਣ ਉਹ ਜਿਹਨੇ ਕਰੇ ਦੀਦਾਰੇ ਤੇਰੇ। ਧੰਨ ਧੰਨ ਨੇ ਨੈਣ ਉਹ ਜਿਹਨੇ ਕਰੇ ਦੀਦਾਰੇ ਤੇਰੇ। ਧੰਨ
ਧੰਨ ਧੰਨ ਨੇ ਨੈਣ ਉਹ ਜਿਹਨੇ ਕਰੇ ਦੀਦਾਰੇ ਤੇਰੇ। ਧੰਨ ਧੰਨ ਨੇ ਨੈਣ ਉਹ ਜਿਹਨੇ ਕਰੇ ਦੀਦਾਰੇ ਤੇਰੇ।
ਸਮਾਂ ਬਹੁਤਾ ਨਹੀਂ ਕਿ ਸਾਰੀ ਪੜ੍ਹਦੇ ਆਓ। ਇੱਕ ਟੱਪਾ Baba ਮਹਿੰਦਰ Singh ਜੀ ਬਰਨਾਲੇ ਵਾਲੇ ਬੈਠੇ ਨੇ, ਇਹਨਾਂ ਨੇ ਮਹਾਂਪੁਰਸ਼ਾਂ ਦੇ ਸੰਬੰਧ ਵਿੱਚ ਸਮਾਗਮ ਰੱਖਿਆ ਸੀ, ਉੱਥੇ ਪੜ੍ਹੀ ਸੀ ਇਹ ਧਾਰਨਾ। ਪਿਆਰੇ Baba Moni ਜੀ ਕਿੱਥੇ ਚੱਲ ਗਏ ਵਿਛੋੜਾ ਪਾ ਕੇ, ਪਿਆਰੇ Baba Moni ਜੀ ਚੱਲ ਗਏ ਵਿਛੋੜਾ ਪਾ ਕੇ।
ਪਿਆਰੇ Baba Moni ਜੀ ਕਿੱਥੇ ਚੱਲ ਗਏ ਵਿਛੋੜਾ ਪਾ ਕੇ। Baba Moni ਜੀ ਕਿੱਥੇ ਚੱਲ ਗਏ ਵਿਛੋੜਾ ਪਾ ਕੇ।
Baba Moni ਜੀ ਕਿੱਥੇ ਚੱਲ ਗਏ ਵਿਛੋੜਾ ਪਾ ਕੇ। ਪਿਆਰੇ Baba Moni ਜੀ ਕਿੱਥੇ ਚੱਲ ਗਏ ਵਿਛੋੜਾ ਪਾ ਕੇ।
ਇਹ ਅੱਖੀਆਂ ਨਿਮਾਣੀਆਂ ਨੂੰ ਦੇ ਦਰਸ ਤੁਸੀਂ ਹੁਣ ਆ ਕੇ। ਇਹ ਅੱਖੀਆਂ ਨਿਮਾਣੀਆਂ ਨੂੰ ਦੇ ਦਰਸ ਤੁਸੀਂ ਹੁਣ ਆ ਕੇ।
ਅੱਖੀਆਂ ਨਿਮਾਣੀਆਂ ਨੂੰ ਦੇਵੋ ਦਰਸ ਤੁਸੀਂ ਹੁਣ ਆ ਕੇ। ਅੱਖੀਆਂ ਨਿਮਾਣੀਆਂ ਨੂੰ ਦੇਵੋ ਦਰਸ ਤੁਸੀਂ ਹੁਣ ਆ ਕੇ।
ਅੱਖੀਆਂ ਨਿਮਾਣੀਆਂ ਨੂੰ ਦੇਵੋ ਦਰਸ ਤੁਸੀਂ ਹੁਣ ਆ ਕੇ। ਅੱਖੀਆਂ ਨਿਮਾਣੀਆਂ ਨੂੰ ਦੇਵੋ ਦਰਸ ਤੁਸੀਂ ਹੁਣ ਆ ਕੇ।
ਆਸਣ ਸੁੰਨੇ ਹੋ ਗਏ ਨੇ, ਆਸਣ ਸੁੰਨੇ ਹੋ ਗਏ ਨੇ,
ਸੁੰਨੇ ਹੋ ਗਏ ਨੇ, ਸੁੰਨੇ ਹੋ ਗਏ ਨੇ, ਆਸਣ ਸੁੰਨੇ ਹੋ ਗਏ ਨੇ, ਸੁੰਨੇ ਹੋ ਗਏ ਨੇ,
ਆਸਣ ਸੁੰਨੇ ਹੋ ਗਏ ਨੇ। ਬਹਿ ਕੇ Tibba Sahib ਫੇਰ ਆ ਕੇ, ਪਿਆਰੇ Baba Moni ਜੀ ਫਿਰ ਚੱਲ ਕੇ ਵਿਛੋੜਾ ਪਾ ਕੇ ਫੜੋ।
Baba ਜੀ ਕਿੱਥੇ ਚੱਲ
ਕੇ ਵਿਛੋੜਾ ਪਾ ਕੇ, ਪਿਆਰੇ Baba Moni ਜੀ
ਚੱਲ ਕੇ ਵਿਛੋੜਾ ਪਾ ਕੇ।
ਪਿਆਰੇ Baba Moni ਜੀ ਕਿਤੇ ਚੱਲ ਕੇ ਵਿਛੋੜਾ ਪਾ ਕੇ, ਪਿਆਰੇ Baba Moni ਜੀ ਕਿਤੇ ਚੱਲ ਕੇ ਵਿਛੋੜਾ ਪਾ ਕੇ।
ਆਸਣ ਸੁੰਨੇ ਹੋ ਗਏ ਨੇ, ਆਸਣ ਸੁੰਨੇ ਹੋ ਗਏ ਨੇ,
ਆਸਣ ਸੁੰਨੇ ਹੋ ਗਏ ਨੇ, ਆਸਣ ਸੁੰਨੇ ਹੋ ਗਏ ਨੇ,
ਆਸਣ ਸੁੰਨੇ
ਹੋ ਗਏ ਨੇ, ਆਸਣ ਸੁੰਨੇ ਹੋ ਗਏ ਨੇ,
ਆਸਣ ਸੁੰਨੇ ਹੋ ਗਏ ਨੇ। ਦੁਬਾਰੇ ਆ ਜਾਓ। ਆਸਣ ਸੁੰਨੇ ਹੋ ਗਏ ਨੇ, ਬਹਿ ਜੋ Tibba Sahib ਫਿਰ ਆ ਕੇ। ਆਸਣ ਸੁੰਨੇ ਹੋ ਗਏ ਨੇ, ਬਹਿ ਜੋ Tibba Sahib ਫਿਰ ਆ ਕੇ।
ਸੁੰਨੇ ਹੋ ਗਏ ਨੇ, ਬਹਿ ਜੋ Tibba Sahib ਫਿਰ ਆ ਕੇ। ਆਸਣ ਸੁੰਨੇ ਹੋ ਗਏ ਨੇ, ਬਹਿ ਜੋ Tibba Sahib ਫਿਰ ਆ ਕੇ।
Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
Baba ਜੀ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਪੜੋ।
ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਾਉਣਾ ਤੇ ਸਾਥੀ ਦੇ ਦੀ ਕਰਕੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਾਉਣਾ ਤੇ ਸਾਥੀ ਦੇ ਦੀ ਪਰਤੇ।
ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ
ਲਾਉਣਾ ਜੀ ਸਾਬੀ ਦੇ ਜੀ ਪਰਤੇ। ਹੱਥ ਜੋੜ
ਖੜਾ ਤੇਰੇ ਦਰ ਤੇ, ਤੁਸੀਂ
ਲਾਉਣਾ ਜੀ ਸਾਬੀ ਦੇ ਜੀ ਪਰਤੇ।
ਹੱਥ ਜੋੜ ਖੜਾ ਤੇਰੇ
ਦਰ ਤੇ, ਤੁਸੀਂ ਲਾਉਣਾ ਜੀ ਸਾਬੀ ਦੇ ਜੀ ਪਰਤੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਾਉਣਾ ਜੀ ਸਾਬੀ ਦੇ ਜੀ ਪਰਤੇ।
ਮਿਲਿਆਂ ਨੂੰ ਹੋ ਗਏ ਬਹੁਤ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ,
ਉਹ ਮਿਲਿਆਂ ਨੂੰ ਹੋ ਗਏ ਹੋ ਗਏ ਅਰਸੇ,
ਮਿਲਿਆਂ ਨੂੰ ਹੋ ਗਏ ਬਹੁਤ ਅਰਸੇ,
ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
Sahib ਦੇ ਦਿਓ ਦੀਦਾਰ ਜੀ,
ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
ਇੱਕ Baba ਜੀ ਅਲੀਪੁਰ ਵਾਲੇ ਜਾਂਦੇ ਜਾਂਦੇ ਕਹਿ ਕੇ ਗਏ ਨੇ ਕਿ ਉਹ ਵੀ ਪੜੋ, ਇੱਕ ਟੱਪਾ ਉਹਨਾਂ ਦੀ ਧਾਰਨਾ ਦਾ ਵੀ ਪੜ੍ਹ ਲਈਏ। ਕਹਿੰਦੇ ਸਾਥੋਂ ਪੜ੍ਹੀ ਨਹੀਂ ਗਈ, ਤੁਸੀਂ ਪੜ੍ਹਿਓ। ਤਾਪੇ ਅਸਥਾਨ ਤਪਾ ਹੈ Draj ਜੀ, ਜਿੱਥੇ ਰਹਿ ਕੇ ਬੰਦਗੀ ਕੀਤੀ ਹੈ ਫਕਰਾ। ਤਾਪੇ ਅਸਥਾਨ ਤਪਾ ਹੈ Draj ਜੀ, ਜਿੱਥੇ ਬਹਿ ਕੇ ਕੀਤੀ ਬੰਦਗੀ ਹੈ ਫਕਰਾ। ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾ। ਤਾਪੇ ਅਸਥਾਨ ਤਪਾ ਹੈ Draj ਜੀ, ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾ।
ਇਹ ਅਸਥਾਨ ਹੈ Tpa Draj ਜੀ,
ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾ।
ਹੈ Draj,
ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾ। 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 ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾ।
ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾਂ, ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾਂ, ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾਂ,
ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾਂ।
ਉਹ ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾਂ, ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾਂ, ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾਂ, ਜਿੱਥੇ ਬਹਿ ਕੇ ਬੰਦਗੀ ਕੀਤੀ ਹੈ ਫਕਰਾਂ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ। ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਰਹਿੰਦੀ ਦਿਲਾਂ ਵਿੱਚ ਵੱਜਦੀ
ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ। ਉਹ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਸੱਜਣ ਵਿੱਚ ਸੁਪਨੇ ਦੇ ਮਿਲਦਾ, ਸੱਜਣ ਵਿੱਚ ਸੁਪਨੇ ਦੇ ਮਿਲਦਾ,
ਵਿੱਚ ਸੁਪਨੇ ਦੇ ਮਿਲਦਾ, ਸੱਜਣ ਵਿੱਚ ਸੁਪਨੇ ਦੇ ਮਿਲਦਾ,
ਸੱਜਣ ਵਿੱਚ ਸੁਪਨੇ ਦੇ ਮਿਲਦਾ,
ਸੱਜਣ ਵਿੱਚ ਸੁਪਨੇ ਮਿਲਦਾ, ਵਿੱਚ ਸੁਪਨੇ ਦੇ ਮਿਲਦਾ,
ਸੱਜਣ ਵਿੱਚ ਸੁਪਨੇ ਦੇ ਮਿਲਦਾ, ਕਦੇ ਹਾਲ ਨੀ ਪੁੱਛਿਆ ਦਿਲ ਦਾ। ਸੱਜਣ ਵਿੱਚ ਸੁਪਨੇ ਦੇ ਮਿਲਦਾ, ਕਦੇ ਹਾਲ ਨੀ ਪੁੱਛਿਆ ਦਿਲ ਦਾ।
ਸੱਜਣ ਵਿੱਚ ਸੁਪਨੇ ਦੇ ਮਿਲਦਾ, ਕਦੇ ਹਾਲ ਨੀ ਪੁੱਛਿਆ ਦਿਲ ਦਾ। ਸੱਜਣ ਵਿੱਚ ਸੁਪਨੇ ਦੇ ਮਿਲਦਾ, ਕਦੇ ਹਾਲ ਨੀ ਪੁੱਛਿਆ ਦਿਲ ਦਾ।
ਸੱਜਣ ਵਿੱਚ ਸੁਪਨੇ ਦੇ ਮਿਲਦਾ, ਕਦੇ ਹਾਲ ਨੀ ਪੁੱਛਿਆ ਦਿਲ ਦਾ। ਵਿੱਚ ਸੁਪਨੇ ਦੇ ਮਿਲਦਾ, ਕਦੇ ਹਾਲ ਨੀ ਪੁੱਛਿਆ ਦਿਲ ਦਾ।
ਹੁਣ ਤੂੰ ਕਦੋਂ ਮਿਲੇਗਾ, ਕਦੋਂ ਮਿਲੇਗਾ ਆ ਕੇ ਕਰਾਂ ਇੰਤਜ਼ਾਰ ਸੱਜਣਾ। ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ
ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ,
ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ। ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। Baba ਮਹਿੰਦਰ Singh ਜੀ ਬਰਨਾਲੇ ਤੋਂ, ਵੀਰ ਪ੍ਰਿਥੀ Singh ਜੀ, ਮੈਂ ਰਾਤ ਵੀ ਬੇਨਤੀ ਕਰੀ ਸੀ ਕਿ ਹਾਲਾਂਕਿ ਹਨ ਤੇ ਵਿਦੇਸ਼ ਦੇ ਵਿੱਚ, England ਦੇ ਵਿੱਚ, ਪਰ ਜਿਹੜੀ ਸੁਰਤ ਹੈ ਉਹਨਾਂ ਦੀ ਉਹ ਇੱਥੇ ਹੀ ਹੈ। ਸੁਰਤ ਕਰਕੇ ਇੱਥੇ ਹੀ ਹੁੰਦੇ ਆ ਜਦੋਂ ਸਮਾਗਮ ਹੁੰਦਾ, ਵਾਰੀ ਵਾਰੀ ਫੋਨ ਕਰਕੇ ਪੁੱਛਦੇ ਆ ਇਹ ਇੱਦਾਂ ਕਰੋ, ਇਹ ਇੱਦਾਂ ਕਰੋ। ਉਹਨਾਂ ਦਾ ਵੀ ਧੰਨਵਾਦ। ਵਿਦੇਸ਼ ਤੋਂ ਬੈਠੇ ਦੇਖੋ, ਇੱਥੇ ਚਿੱਤਵਿਰਤੀ ਉਹਨਾਂ ਦੀ ਇੱਥੇ ਹੈ। ਬਰਾੜ Sahib ਦਾ ਧੰਨਵਾਦ, ਮਾਸਟਰ ਬਲਵਿੰਦਰ Singh ਜੀ, Baba ਜੋਗਾ Singh ਜੀ, ਉਹਨਾਂ ਦਾ ਧੰਨਵਾਦ ਹੈ। ਬੀਬੀ ਜਗਦੀਸ਼ ਕੌਰ ਜੀ, ਬੀਬੀ ਸਤਪਾਲ ਕੌਰ ਜੀ, ਬੀਬੀ ਪਰਮਜੀਤ ਕੌਰ ਜੀ England, ਉਹਨਾਂ ਦਾ ਧੰਨਵਾਦ ਹੈ। ਜਿੰਨੇ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ, ਸਾਰਿਆਂ ਦਾ ਹੀ ਧੰਨਵਾਦ ਹੈ। Baba ਜੀ ਅਲੀਪੁਰ ਵਾਲੇ, ਚੀਮੇ ਵਾਲੇ Baba ਜੀ, ਭੰਗਲਾ ਵਾਲੇ, ਲਲਕ ਵਾਲੇ ਮਹਾਂਪੁਰਸ਼, ਫਤਿਹਗੜ੍ਹ Sahib ਤੋਂ ਰਾਗੀ, ਇੱਥੋਂ ਦੇ ਰਵਾਬੀ Sahib, Baba ਕੁਲਦੀਪ Singh ਜੀ ਮਹਾਂਪੁਰਸ਼ ਲਿਖਾਂ ਵਾਲੇ ਬੈਠੇ ਨੇ, ਦਾਸ ਦੇ ਪਿਤਾ ਜੀ Baba ਬੂਟਾ Singh ਜੀ, Baba ਗੁਰਦਿੱਤਾ ਜੀ Gurudwara Sahib ਤੋਂ ਗ੍ਰੰਥੀ Sahib ਬੈਠੇ ਨੇ, ਬੜੇ ਪਿਆਰ ਵਾਲੇ ਨੇ, Baba ਪਰਮਜੀਤ Singh ਜੀ, ਇਹਨਾਂ ਦਾ ਧੰਨਵਾਦ ਹੈ। ਔਰ ਲਾਈਵ ਵਾਲੇ ਵੀਰਾਂ ਦਾ ਧੰਨਵਾਦ। ਰੰਗਲੀ ਦੁਨੀਆ ਟੀਵੀ ਇਹ ਤੇ ਲਾਈਵ ਚੱਲ ਰਿਹਾ, ਤਪ ਸਥਾਨ Tpa Draj ਉਹ ਤੇ ਰਿਕਾਰਡਿੰਗ ਪੈ ਜਾਣੀ ਹੈਗੀ, ਤੇ ਜਰਗੜੀ ਤੋਂ Narayan ਸਰ ਟੀਵੀ ਉਹ ਤੇ ਚੱਲ ਰਿਹਾ ਹੈ। ਸਾਡੇ ਸਾਊਂਡ ਵਾਲੇ ਹਰਨੇਕ ਸਾਊਂਡ ਮਲੇਰਕੋਟਲਾ ਬਹੁਤ ਸੋਹਣਾ ਪ੍ਰਬੰਧ ਕਰਦੇ ਨੇ, ਉਹਨਾਂ ਦਾ ਧੰਨਵਾਦ ਹੈ। ਬਾਕੀ ਡੈਕੋਰੇਸ਼ਨ ਤੁਸੀਂ ਦੇਖ ਰਹੇ ਹੋ, ਕਿੰਨੀ ਸੋਹਣੀ ਡੈਕੋਰੇਸ਼ਨ, ਮਹਾਂਪੁਰਸ਼ਾਂ ਦਾ ਸਥਾਨ ਕਿੰਨਾ ਸੋਹਣਾ ਲੱਗਦਾ ਤੁਹਾਡੇ ਨਗਰ ਦੀ ਨੇ। ਜੋਬਨਪ੍ਰੀਤ Singh ਜੀ ਬੜਾ ਮਨ ਚਿੱਤ ਲਾ ਕੇ ਕਈ ਦਿਨਾਂ ਤੋਂ ਲੱਗ ਕੇ ਉਹਨਾਂ ਨੇ ਸੇਵਾ ਕਰੀ ਹੈ, ਸਾਰਿਆਂ ਦਾ ਹੀ ਧੰਨਵਾਦ। ਔਰ ਜਿੰਨੇ ਸੇਵਾਦਾਰ ਸੇਵਾ ਕਰ ਰਹੇ ਨੇ ਲੰਗਰਾਂ 'ਚ, ਜਿਹੜੇ ਲੰਗਰੀ ਹਨ, ਉਹਨਾਂ ਦਾ ਧੰਨਵਾਦ। ਪੁਲਿਸ ਮਹਿਕਮੇ ਵਾਲੇ ਵੀ ਜਿਹੜੇ ਡਟ ਕੇ ਡਿਊਟੀ ਆਪਣੀ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਹੈ। ਛਬੀਲਾਂ ਲਗਾਈਆਂ ਜਿਨ੍ਹਾਂ ਨੇ, ਲੰਗਰ ਲਗਾਏ, ਸਾਰਿਆਂ ਦਾ ਹੀ ਧੰਨਵਾਦ ਹੈ। ਸਭ ਤੋਂ ਵੱਧ ਧੰਨਵਾਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ Sahib ਮਹਾਰਾਜ, ਸਾਰਿਆਂ ਦੇ ਹੀ ਸਮੁੱਚੇ ਰੂਪ 'ਚ ਧੰਨਵਾਦ। ਬੜੀਆਂ ਸੰਗਤਾਂ ਪੁੱਛ ਰਹੀ ਸਨ, Baba ਜੀ ਆਪਾਂ ਤੁਹਾਡਾ ਸਮਾਂ ਕਦੋਂ ਆਉਣਾ, ਰਾਤ ਤੁਸੀਂ ਭਰੀ ਸੀ ਹਾਜ਼ਰੀ। ਮੈਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰੀ ਸੀ ਕਿ ਸੇਵਾਦਾਰੀ ਬਣ ਕੇ ਆਉਣੇ ਹੁੰਦੇ ਇੱਥੇ, ਰਾਤ ਵੀ ਕਰੀ ਸੀ ਮੈਂ ਬੇਨਤੀ। ਤੇ ਆਪਾਂ ਜਿੰਨੇ ਮਹਾਂਪੁਰਸ਼ ਆਉਂਦੇ ਹੁੰਦੇ ਪਿੱਛੋਂ, ਆਪਾਂ ਤਾਂ ਬਸ ਆਪ ਚਾਰ ਪੰਜ ਧਾਰਨਾ ਦਾ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਹੀ ਪੜ੍ਹਨੀਆਂ ਹੁੰਦੀਆਂ ਨੇ। ਆਪਾਂ ਹੁਣ ਜਿਹੜੇ ਸਤਿਪੁਰਸ਼ ਆਉਂਦੇ ਨੇ ਉਹਨਾਂ ਤੋਂ ਵਚਨ ਸੁਣਨੇ ਹੁੰਦੇ ਨੇ। ਅਖੀਰ ਤੇ ਹੀ ਜ਼ਿਆਦਾਤਰ ਜਾਂ ਤਾਂ ਸ਼ੁਰੂ 'ਚ ਜਾਂ ਅਖੀਰ ਤੇ ਹੀ ਹਾਜ਼ਰੀ ਭਰਦੇ ਹੁੰਦੇ ਆ। ਫਰੀਦਪੁਰ ਤੋਂ ਸੰਗਤ, ਪਟਿਆਲੇ ਤੋਂ ਸੰਗਤ ਆਈ ਹੈ, ਦੀਵਾਨ ਲਾ ਕੇ ਆਈ ਸੀ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ। ਜਦੋਂ ਦੇ ਮਹਾਂਪੁਰਸ਼ਾਂ ਨਾਲ ਜੁੜੇ ਆ ਅਸੀਂ ਨਾ, ਦਸੰਬਰ ਤੋਂ ਲਾਇਆ ਸੀ, ਮਾਰਚ ਤੱਕ ਹਿਸਾਬ ਦਾ ਤਕਰੀਬਨ ਨੌ ਤੋਂ ਦਸ ਜ਼ਿਲ੍ਹਿਆਂ ਵਿੱਚ ਮਹਾਂਪੁਰਸ਼ਾਂ ਨੇ ਕਿਰਪਾ ਕਰੀ। ਕਿੱਥੇ ਮਾਨਸਾ ਏਰੀਏ ਦੇ ਵਿੱਚ ਹੀ ਅਸੀਂ ਵਿਚਰਦੇ ਸਾਂ, ਕੋਈ ਬਹੁਤੀ ਜਾਣ ਪਛਾਣ ਨਹੀਂ ਸੀ, ਪਰ ਮਹਾਂਪੁਰਸ਼ ਸ਼੍ਰੀ ਮਾਨ Sant ਬਾਬਾ Narayan Singh ਜੀ Moni ਮਹਾਂਪੁਰਸ਼ਾਂ ਨੇ ਐਸੀ ਕਿਰਪਾ ਕਰੀ ਕਿ ਜਲਾਲਾਬਾਦ, ਬਲਾਚੌਰ, ਪਟਿਆਲਾ, ਲੁਧਿਆਣਾ, ਮੂਨਕ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਬੜੀ ਕਿਰਪਾ ਮਹਾਂਪੁਰਸ਼ਾਂ ਨੇ ਕਰੀ। ਮਹਾਂਪੁਰਸ਼ਾਂ ਸ਼੍ਰੀ ਮਾਨ Sant ਬਾਬਾ Narayan Singh ਜੀ Moni ਸਾਨੂੰ ਰੁਲਦਿਆਂ ਫਿਰਦਿਆਂ ਨੂੰ ਗਲ ਨਾਲ ਲਾਇਆ। ਬਹੁਤ ਬਹੁਤ ਧੰਨਵਾਦ ਹੈ। ਸੰਦੋਹੇ ਤੋਂ ਸੰਗਤ ਆਈ ਹੈਗੀ, ਝਰੀਰ ਤੋਂ, ਮਾਖੇ ਵਾਲੇ ਤੋਂ, ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ Baba ਪਰਮਜੀਤ Singh ਜੀ ਸਮਾਪਤੀ ਕਰਨਗੇ। ਸਭ ਤੋਂ ਬਾਅਦ ਧੰਨਵਾਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ Sahib ਮਹਾਰਾਜ ਜੀ ਦਾ। ਮੈਥੋਂ ਬੋਲਦਿਆਂ ਤੇ ਇਤਨੀ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਰਹਿ ਜਾਂਦੀਆਂ ਨੇ, ਸੰਗਤ ਔਰ ਸਤਿਗੁਰੂ ਜੀ ਬਖਸ਼ਣਯੋਗ ਨੇ, ਬਖਸ਼ ਲੈਣਾ ਜੀ। ਔਰ ਹਾਂ, ਜਿੰਨੀ ਸੰਗਤ ਇੱਥੇ ਨੇੜੇ ਵਾਲੀ ਹੈ, ਸੰਗਰਾਂਦ ਤੇ ਵੀ ਆਇਆ ਕਰੋ। ਸੰਗਰਾਂਦ ਦਾ ਦੀਵਾਨ ਵੀ ਲੱਗਦਾ, ਸੰਗਰਾਂਦ ਤੇ ਵੀ ਹਾਜ਼ਰੀ ਭਰਦੇ ਹੁੰਦੇ ਆ, Baba ਜੀ ਵੀ ਭਰਦੇ ਨੇ, ਪਰਮਜੀਤ Singh ਜੀ, ਬਾਬਾ ਬੂਟਾ Singh ਜੀ ਦਾਸ ਦੇ ਪਿਤਾ ਜੀ ਔਰ ਦਾਸ ਵੀ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਦੀਵਾਨ ਸਜਦਾ। ਨੇੜੇ ਵਾਲੀ ਸੰਗਤ ਪਹੁੰਚਿਆ ਕਰੋ। ਲਾਈਵ ਹੁੰਦਾ ਤਪ ਸਥਾਨ Tpa Draj ਤੇ, ਜਾਂ ਰਿਕਾਰਡਿੰਗ ਪੈਂਦੀ ਹੈ, ਜਾਂ ਸਾਡੇ ਚੈਨਲ ਮਾਖੇ ਵਾਲੇ ਤੇ ਉੱਤੇ ਰਿਕਾਰਡਿੰਗ ਪੈਂਦੀ ਹੈਗੀ, YouTube, Instagram ਤੇ ਉੱਥੇ ਰਿਕਾਰਡਿੰਗ ਪੈਂਦੀ ਆ, ਆਪ ਜੀ ਲਾਈਵ ਜਾਂ ਰਿਕਾਰਡਿੰਗ ਸਰਵਣ ਕਰ ਸਕਦੇ ਹੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।